ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ। ਹੁਣੇ ਹੁਣੇ, ਜੀ ਹਾਂ, ਸਾਵਧਾਨ ਰਹਿਣ ਦੀ ਲੋੜ ਹੈ ਬਹੁਤ ਸਾਰੇ ਲੋਕਾਂ ਨੂੰ। ਜੀ ਹਾਂ, ਸਰਕਾਰ ਨੇ ਕਰ ਦਿੱਤਾ ਹੈ ਵੱਡਾ ਐਲਾਨ। ਖਬਰ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਜਿਨ੍ਹਾਂ ਲੋਕਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰ ਲੈਣ ਤੇ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਤੇ ਸ਼ੇਅਰ ਵੀ ਕਰ ਦੇਣਾ। ਇਲੈਕਟ੍ਰੋਨਿਕਸ ਤੇ ਸੂਚਨਾ ਤਕਨਾਲੋਜੀ ਮੰਤਰਾਲੇ ਦੇ ਅਧੀਨ ਭਾਰਤੀ ਕੰਪਿਊਟਰ ਐਮਰਜੈਂਸੀ ਰਿਸਪੌਂਸ ਟੀਮ ਨੇ ਗੂਗਲ ਐਂਡਰੋਇਡ ਆਪਰੇਟਿੰਗ ਸਿਸਟਮ ਦੇ ਵਿੱਚ ਪਾਈਆਂ ਗਈਆਂ ਕਈ ਸੁਰੱਖਿਆ ਕਮਜ਼ੋਰੀਆਂ ਦੇ ਸਬੰਧ ਦੇ ਵਿੱਚ ਇੱਕ ਉੱਚ ਗੰਭੀਰਤਾ ਸਲਾਹਕਾਰ ਜਾਰੀ ਕਰ ਦਿੱਤੀ ਗਈ। ਇਹ ਕਮਜ਼ੋਰੀਆਂ ਹਮਲਾਵਰਾਂ ਦੇ ਪ੍ਰਬੰਧਕੀ ਪਹੁੰਚ ਪ੍ਰਾਪਤ ਕਰਨ ਜਾਂ ਡਿਵਾਈਸ ਤੇ ਮਨਮਾਨੋ ਕੋਡ ਚਲਾਉਣ ਦੀ ਆਗਿਆ ਦੇ ਸਕਦੇ ਨੇ, ਜਿਸ ਨਾਲ ਉਪਭੋਗਤਾ ਡਾਟਾ ਤੇ ਸਿਸਟਮ ਸਥਿਰਤਾ ਲਈ ਗੰਭੀਰ ਖਤਰਾ ਪੈ ਸਕਦਾ ਹੈ। ਜੇਕਰ ਤੁਸੀਂ ਇੱਕ ਐਂਡਰੋਇਡ ਉਪਭੋਗਤਾ ਹੋ ਤਾਂ ਸਾਈਬਰ ਹਮਲਿਆਂ ਤੋਂ ਆਪਣੇ ਆਪ ਨੂੰ ਬਚਾਉਣ ਲਈ ਇਸ ਚੇਤਾਵਨੀ ਨੂੰ ਧਿਆਨ ਨਾਲ ਪੜ੍ਹੋ। ਕਿਹੜੇ ਐਂਡਰੋਇਡ ਡਿਵਾਈਸ ਹੁੰਦੇ ਨੇ ਪ੍ਰਭਾਵਿਤ? CERT-IN ਦੇ ਅਨੁਸਾਰ ਇਹ ਕਮਜ਼ੋਰੀਆਂ ਐਂਡਰੋਇਡ ਸੰਸਕਰਣ 13, 14, 15 ਅਤੇ 16 ਨੂੰ ਪ੍ਰਭਾਵਿਤ ਕਰਦੀਆਂ ਨੇ। ਇਸ ਦਾ ਮਤਲਬ ਹੈ ਕਿ ਲਗਭਗ ਸਾਰੇ ਆਧੁਨਿਕ ਐਂਡਰੋਇਡ ਸਮਾਰਟਫੋਨ ਕਮਜ਼ੋਰ ਨੇ, ਜਿਵੇਂ ਕਿ Samsung, OnePlus, Xiaomi, Realme, Motorola, Vivo, Oppo, Google Pixel ਵਰਗੇ ਬ੍ਰਾਂਡ ਸ਼ਾਮਲ ਨੇ। ਇਹ ਸੁਰੱਖਿਆ ਕਮਜ਼ੋਰੀਆਂ ਕੁਆਲਕੌਮ, ਮੀਡੀਆਟੈਕ, ਨਵੀਡੀਆ, ਬਰੋਡਕੌਮ ਅਤੇ ਯੂਨੀਸੋਕ ਵਰਗੀਆਂ ਕੰਪਨੀਆਂ ਦੇ ਦੁਆਰਾ ਵਿਕਸਿਤ ਕੀਤੇ ਗਏ ਹਾਰਡਵੇਅਰ ਤੇ ਸਾਫਟਵੇਅਰ ਹਿੱਸਿਆਂ ਨਾਲ ਸੰਬੰਧਿਤ ਨੇ। ਬਾਕੀ ਖਬਰ ਨੂੰ।